ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਮੈਂ ਜੀ ਮਨਪ੍ਰੀਤ, MANDER CLOTHING HOUSE ਤੋਂ, ਤੇ ਆਪਾਂ ਅੱਜ ਤੁਹਾਨੂੰ ਨਿਊ ਸਟੱਫ ਦਿਖਾਵਾਂਗੇ। ਤੇ ਜਿਹੜਾ ਹੁਣ ਜਿਵੇਂ ਮੌਸਮ ਚੇਂਜ ਹੁੰਦਾ, ਮੌਸਮ ਚੇਂਜ ਹੋਣ ਦੇ ਨਾਲ ਜਿਵੇਂ ਆਪਣੇ ਕੋਲ ਪ੍ਰਿੰਟ ਸੂਟ ਨਿਊ ਸਟੱਫ ਦੇ ਵਿੱਚ ਆ ਰਹੇ ਨੇ, ਤੇ ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈਗਾ ਤੇ ਪ੍ਰਿੰਟਿੰਗ ਵੀ ਬਹੁਤ ਹੀ ਜ਼ਿਆਦਾ ਸੋਹਣੀ ਹੈਗੀ ਹੈ। ਤੇ ਅੱਜ ਆਪਾਂ ਤੁਹਾਨੂੰ ਮਿਕਸ ਜਿਹੇ ਸੂਟ ਦਿਖਾਵਾਂਗੇ ਜੀ, ਸਾਰੇ ਦੁਪੱਟਾ ਸੂਟ ਵੀ ਦਿਖਾਵਾਂਗੇ ਤੇ ਵਿਦਆਊਟ ਦੁਪੱਟਾ ਵੀ ਦਿਖਾਵਾਂਗੇ। ਤੇ ਬਹੁਤ ਹੀ ਜ਼ਿਆਦਾ ਸੋਹਣੀ ਕਲੈਕਸ਼ਨ ਹੈਗੀ ਹੈ ਜਿਹੜੀ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ। ਤੇ ਸਭ ਤੋਂ ਪਹਿਲਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜਿਹੜੀਆਂ ਭੈਣਾਂ ਨੇ ਅਜੇ ਤੱਕ ਨਹੀਂ ਸਬਸਕ੍ਰਾਈਬ ਕਰ ਲਿਆ, ਪਲੀਜ਼ ਪਹਿਲਾਂ ਉਹਨੂੰ ਸਬਸਕ੍ਰਾਈਬ ਕਰ ਲਿਓ ਜੀ, ਤਾਂ ਕਿ ਤੁਹਾਡੇ ਕੋਲ ਨਵੀਂ ਵੀਡੀਓ ਸਭ ਤੋਂ ਪਹਿਲਾਂ ਉਹਦੀ ਅਪਡੇਟ ਤੁਹਾਨੂੰ ਮਿਲਦੀ ਰਹੇ ਜੀ। ਤੇ ਆਪਾਂ ਕਰਦੇ ਹਾਂ ਜੀ ਸ਼ੁਰੂ। ਆਪਾਂ ਨਾ ਸਭ ਤੋਂ ਪਹਿਲਾਂ ਜਿਹੜਾ ਸੂਟ ਹੈਗਾ, ਇਹ ਰਹੂਗਾ ਜੀ ਆਪਣਾ ਸਟਨ ਦੇ ਉੱਪਰ, ਪਿਓਰ ਸਟਨ ਦਾ ਇਹ ਸਟੱਫ ਰਹੂਗਾ ਜੀ। ਬਹੁਤ ਹੀ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੋਈ ਹੋਈ ਹੈਗੀ ਹੈ ਤੇ ਇਹਦੇ 'ਚ ਨਾ ਕਲਰ ਮਤਲਬ ਅਲੱਗ-ਅਲੱਗ ਹੈਗੇ ਨੇ ਤੇ ਪ੍ਰਿੰਟਿੰਗ ਤੁਹਾਨੂੰ ਮਿਲ ਜੂਗੀ ਜੀ। ਦੇਖੋ, ਸਭ ਤੋਂ ਪਹਿਲਾ ਕਲਰ ਹੈਗਾ ਜੀ ਇਹ, ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈਗਾ ਤੇ ਇਹ ਸਟਨ ਦੇ ਉੱਪਰ ਬਣਿਆ ਹੋਇਆ। ਜਿਵੇਂ ਮਰਜ਼ੀ ਤੁਸੀਂ ਇਹਨੂੰ ਪਾਰਟੀ ਵੀਅਰ ਸੂਟ ਤਿਆਰ ਕਰਵਾ ਸਕਦੇ ਹੋ ਜੀ। ਇਹ ਵਿਦਆਊਟ ਦੁਪੱਟਾ ਸੂਟ ਰਹੂਗਾ। ਜਿਵੇਂ ਕਿ ਤੁਸੀਂ ਪਿਓਰ ਦਾ ਦੁਪੱਟਾ ਲੈ ਕੇ ਇਹਦੇ ਨਾਲ ਟਾਈ ਡਾਈ ਦੁਪੱਟਾ ਰੱਖ ਕੇ ਤੁਸੀਂ ਡਾਈ ਕਰਵਾ ਸਕਦੇ ਹੋ, ਨਾਲ ਲੈਸ ਦੀ ਫਿਨਿਸ਼ਿੰਗ ਦੇ ਦਿਓ। ਬਹੁਤ ਹੀ ਜ਼ਿਆਦਾ ਗ੍ਰੇਸਫੁਲ ਇਹ ਸੂਟ ਬਣ ਕੇ ਤਿਆਰ ਹੋਣ ਵਾਲੇ ਹੈਗੇ ਨੇ। ਤੇ ਕਲਰ ਕੰਬੀਨੇਸ਼ਨ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਜ਼ਿਆਦਾ ਸੋਹਣਾ ਹੈਗਾ ਸੂਟ ਦਾ। ਤੇ ਵਿੱਚ ਜਿਹੜਾ ਇਹ ਗ੍ਰੀਨ ਦੇ ਵਿੱਚ ਰੈਸਟ ਹੈ, ਟੱਚ ਹੈਗਾ, ਇਹ ਬਹੁਤ ਹੀ ਜ਼ਿਆਦਾ ਗ੍ਰੇਸ ਦਿੰਦਾ ਸੂਟ ਨੂੰ। ਤੇ ਅਗਲਾ ਜਿਹੜਾ ਆਪਾਂ ਤੁਹਾਨੂੰ ਸਟੱਫ ਦਿਖਾਵਾਂਗੇ ਜੀ, ਇਹ ਰਹੂਗਾ ਸਿਮਰ ਸੈਲਫ ਦੇ ਉੱਪਰ ਜੀ। ਇਹ ਦੇਖੋ ਜੀ, ਇਹ ਵੀ ਨਿਊ ਸਟੱਫ ਹੈਗਾ ਜੀ, ਬਹੁਤ ਹੀ ਜ਼ਿਆਦਾ ਸੋਹਣੀ ਪ੍ਰਿੰਟਿੰਗ ਦੇ ਨਾਲ ਇਹ ਸੂਟ ਹੈਗੇ ਨੇ। ਆ ਲਓ ਜੀ, ਤੁਸੀਂ ਚੈੱਕ ਕਰ ਸਕਦੇ ਹੋ, ਦੇਖੋ ਕਿੰਨੀ ਸੋਹਣੀ ਪ੍ਰਿੰਟਿੰਗ ਤੇ ਪਾਰਟੀ ਵੀਅਰ ਸੂਟ ਇਹ ਬਣ ਕੇ ਤਿਆਰ ਹੋਣ ਵਾਲੇ ਹੈਗੇ ਨੇ। ਜਿਵੇਂ ਮਰਜ਼ੀ ਤੁਸੀਂ ਇਹਨੂੰ ਪਾਰਟੀ ਵੀਅਰ ਸੂਟ ਵੀਅਰ ਕਰ ਸਕਦੇ ਹੋ ਜੀ। ਬਹੁਤ ਹੀ ਜ਼ਿਆਦਾ ਸੋਹਣੀ ਪ੍ਰਿੰਟਿੰਗ ਦੇ ਨਾਲ ਤੇ ਸਟੱਫ ਹੈਗਾ ਜਿਹੜਾ ਉਹ ਬਹੁਤ ਹੀ ਜ਼ਿਆਦਾ ਨਾਈਸ ਸਟੱਫ ਹੈਗਾ ਜੀ, ਬਹੁਤ ਹੀ ਨਾਈਸ ਸੂਟ ਨੇ। ਅਗਲਾ ਜਿਹੜਾ ਆਪਾਂ ਤੁਹਾਨੂੰ ਸੂਟ ਦਿਖਾਵਾਂਗੇ ਜੀ, ਇਹ ਗਲੌਸ ਦੇ ਵਿੱਚ ਆਉਂਦਾ ਤੇ ਇੱਕ ਗਲੌਸ ਹੈਗਾ ਜੀ ਆਪਣੇ ਕੋਲ ਪਲੇਨ ਦੇ ਉੱਪਰ ਆਉਂਦਾ, ਉਹ ਮੈਰੂਨ ਸੂਟ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਪਲੇਨ ਦਿਖਾਵਾਂਗੇ ਜੀ ਫੈਬਰਿਕ, ਜਿਹੜਾ ਕਿ ਅੱਜਕੱਲ ਬਹੁਤ ਹੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈਗਾ ਏ। ਇਹ ਆਪਣੇ ਕੋਲ 25 ਕਲਰ ਹੈਗੇ ਨੇ ਜੀ ਇਹਦੇ। ਇਹ ਹੈਗਾ ਜੀ ਮਹਿਰੂਨ ਕਲਰ, ਸਭ ਤੋਂ ਜ਼ਿਆਦਾ ਗ੍ਰੇਸਫੁਲ ਜਿਹੜਾ ਹੈਗਾ ਉਹ ਮਹਿਰੂਨ ਹੀ ਹੈਗਾ। ਤੇ ਇਹਦੇ ਨਾਲ ਤੁਸੀਂ ਪਿਓਰ ਔਰਗੈਂਜਾ ਦਾ ਦੁਪੱਟਾ ਲਗਾ ਕੇ ਜਾਂ ਤੁਸੀਂ ਇਹਦੇ ਤੇ ਵਰਕ ਵੀ ਕਰਵਾਉਣਾ ਚਾਹੁੰਦੇ ਹੋ ਤਾਂ ਵਰਕ, ਵੈਸੇ ਇਹ ਪਲੇਨ ਇਹ ਬਹੁਤ ਜ਼ਿਆਦਾ ਗ੍ਰੇਸ ਦਿੰਦਾ ਜੀ ਸੂਟ। ਤੁਸੀਂ ਇਹਦੇ ਨਾਲ ਔਰਗੈਂਜਾ ਦੁਪੱਟਾ ਤਿਆਰ ਕਰਵਾ ਕੇ ਲੈਸ ਦੀ ਫਿਨਿਸ਼ਿੰਗ ਕਰਵਾ ਸਕਦੇ ਹੋ। ਇਹ ਆਪਣੇ ਕੋਲ ਹੈਗਾ ਜੀ ਪਲੇਨ ਸਟੱਫ, ਇਹ ਹੈਗਾ ਜੀ ਗਲੌਸ ਦੇ ਉੱਪਰ, ਗਲੌਸ ਵੈਲਵਟ ਦੇ ਉੱਪਰ ਹੈਗਾ ਜੀ ਇਹ। ਇਹਦੇ ਵਿੱਚ ਹੈਗੇ ਨੇ ਆਪਣੇ ਕੋਲ 25 ਕਲਰ। ਤੇ ਇੱਕ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਪ੍ਰਿੰਟਿੰਗ ਆਈ ਹੈ ਜੀ ਆਪਣੇ ਕੋਲ, ਇਹ ਵੀ ਗਲੌਸ ਦੇ ਉੱਪਰ ਆਈ ਹੈ। ਸਿਮਰ ਗਲੌਸ ਦਾ ਇਹਦਾ ਦੁਪੱਟਾ ਰਹੂਗਾ ਜੀ ਤੇ ਗਲੌਸ ਦੇ ਉੱਪਰ ਆਪਣੇ ਕੋਲ ਇਹ ਹੈਗਾ ਜੀ ਇਹਦਾ ਸੂਟ।
ਇਹ ਦੇਖੋ ਜੀ, ਇਹ ਵੀ ਬਹੁਤ ਹੀ ਜ਼ਿਆਦਾ ਸੋਹਣੀ ਪ੍ਰਿੰਟਿੰਗ ਦੇ ਨਾਲ, ਨਾਲ ਹੀ ਇਹਦੇ ਫਾਲ ਦਾ ਕੰਮ ਹੋਇਆ ਹੈ। ਦੇਖੋ ਤੁਸੀਂ, ਸਾਰੇ ਹਾਈਲਾਈਟ ਹੋਇਆ ਹੋਇਆ ਫਾਲ ਦੇ ਨਾਲ ਤੇ ਨਾਲ ਸੀਕੁਐਂਸ ਦਾ ਇਹਦਾ ਕੰਮ ਹੋਇਆ ਹੈ ਸਿੱਪੀ ਦਾ ਵਿੱਚ ਤੇ ਬਹੁਤ ਹੀ ਜ਼ਿਆਦਾ ਸੋਹਣੀ ਪ੍ਰਿੰਟਿੰਗ ਦੇ ਨਾਲ ਇਹ ਹੈਗਾ ਜੀ। ਗਲਾਸ ਦੀ ਰਹੂਗੀ ਜੀ ਇਹਦੀ ਸ਼ਰਟ ਤੇ ਜਿਹੜੀ ਇਹਦੀ ਬਾਟਮ ਹੈਗੀ ਆ, ਉਹ ਪਲੇਨ ਰਹੂਗੀ ਜੀ। ਬਹੁਤ ਹੀ ਜ਼ਿਆਦਾ ਸੋਹਣਾ ਬਾਟਮ ਦਾ ਸਟੱਫ ਹੈਗਾ ਜੀ ਤੇ ਇਹਦਾ ਸ਼ਰਟ ਦਾ, ਤੇ ਨਾਲ ਹੈਗਾ ਜੀ ਦੁਪੱਟਾ। ਇਹ ਦੇਖੋ ਜੀ, ਦੁਪੱਟਾ ਵੀ ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ, ਲੈਸ ਦੀ ਫਿਨਿਸ਼ਿੰਗ ਹੋਈ ਹੋਈ ਹੈ ਤੇ ਪ੍ਰਿੰਟਿੰਗ ਦੇਖੋ ਤੁਸੀਂ ਦੁਪੱਟੇ ਦੀ ਕਿੱਡੀ ਸੋਹਣੀ ਹੈ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਤੇ ਬਹੁਤ ਹੀ ਯੂਨੀਕ ਜਿਹੇ ਪੀਸ ਹੈਗੇ ਨੇ ਜੀ ਸਾਰੇ। ਇਹਦੇ 'ਚ ਆਪਣੇ ਕੋਲ ਇੱਕ ਕਲਰ ਹੋਰ ਹੈਗਾ ਜੀ, ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ। ਇਹ ਰਹੂਗਾ ਜੀ ਮਸਟਰਡ ਦੇ ਉੱਪਰ। ਆ ਲਓ ਜੀ, ਇਹ ਵੀ ਕਲਰ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ ਤੇ ਇਹਦੇ ਵਿੱਚ ਨਾ ਸਟੱਫ ਦੇ ਵਿੱਚ ਸ਼ਾਈਨ ਹੈਗੀ ਹੈ। ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈਗਾ ਤੇ ਕਲਰ ਕੰਬੀਨੇਸ਼ਨ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ। ਤੇ ਅੱਜ ਕੱਲ੍ਹ ਇਹ ਫਾਲ ਦਾ ਬਹੁਤ ਹੀ ਜ਼ਿਆਦਾ ਟ੍ਰੈਂਡ ਹੈਗਾ ਤੇ ਫਾਲ ਦਾ ਕੰਮ ਹੋਇਆ ਹੋਇਆ ਹੈਗਾ ਵਿੱਚ। ਦੁਪੱਟੇ ਵੀ ਬਹੁਤ ਹੀ ਜ਼ਿਆਦਾ ਸੋਹਣੇ ਬਣੇ ਹੋਏ ਨੇ, ਖੁੱਲੇ ਡੁੱਲੇ ਦੁਪੱਟੇ ਨੇ ਜੀ, ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਵੀਅਰ ਕਰ ਸਕਦੇ ਹੋ। ਦੁਪੱਟੇ ਦੇ ਨਾਲ ਹੀ ਜ਼ਿਆਦਾ ਗ੍ਰੇਸ ਆਉਂਦੀ ਹੈ ਸੂਟ ਦੀ। ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਬਣਿਆ ਹੋਇਆ ਜੀ। ਜਿਵੇਂ ਨਾਈਟ ਦਾ ਪ੍ਰੋਗਰਾਮ ਹੁੰਦਾ ਤਾਂ ਉਹਦੇ ਵਿੱਚ ਇਹ ਬਹੁਤ ਹੀ ਜ਼ਿਆਦਾ ਗ੍ਰੇਸਫੁਲ ਸੂਟ ਰਹਿੰਦਾ ਜੀ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈਗਾ। ਤੇ ਇੱਕ ਆਪਣੇ ਕੋਲ ਹੈਗੇ ਨੇ ਜੀ ਪੈਚ ਵਰਕ ਦੇ ਆਏ ਨੇ ਸੂਟ, ਇਹ ਵੀ ਬਹੁਤ ਜ਼ਿਆਦਾ ਸੋਹਣਾ। ਇਹ ਮਸ਼ਲੀਨ ਦੁਪੱਟੇ ਦੇ ਨਾਲ ਰਹੂਗਾ ਜੀ ਸੂਟ। ਇਹ ਦੇਖੋ ਜੀ, ਇੱਕ ਕਲਰ ਇਹਦੇ ਵਿੱਚ ਇਹ ਹੈਗਾ। ਇਹ ਔਰਗੈਂਜਾ ਦੀ ਸ਼ਰਟ ਰਹੂਗੀ, ਸਾਰੀ ਹੀ ਸ਼ਰਟ ਤੇ ਥ੍ਰੈਡ ਵਰਕ ਦਾ ਕੰਮ ਹੋਇਆ ਹੋਇਆ ਜੀ ਤੇ ਨਾਲ ਇਹਦੇ ਪੈਚ ਵਰਕ ਦਾ ਕੰਮ ਹੋਇਆ ਹੈ। ਦੇਖੋ ਜੀ, ਦੇਖੀਏ ਇਹਦੇ ਵਿੱਚ ਆ ਰਿਹਾ ਪੂਰਾ ਵੀਡੀਓ ਦੇ ਵਿੱਚ। ਇਹ ਪੈਚ ਵਰਕ ਦਾ ਕੰਮ ਹੈਗਾ ਜੀ ਤੇ ਇਹ ਹੈਗਾ ਜੀ ਇਹਦਾ ਥ੍ਰੈਡ ਵਰਕ ਦਾ, ਸਾਰਾ ਹੀ ਥ੍ਰੈਡ ਵਰਕ ਦਾ ਕੰਮ ਹੈਗਾ ਤੇ ਵਿੱਚ ਹੀ ਸਿੱਪੀ ਦਾ ਕੰਮ ਹੋਇਆ ਹੋਇਆ। ਬਹੁਤ ਹੀ ਜ਼ਿਆਦਾ ਹਾਈਲਾਈਟ ਦਿੰਦਾ ਜੀ ਇਹ ਵਰਕ ਨੂੰ, ਜਿਹੜਾ ਸੀਕੁਐਂਸ ਦਾ ਵਿੱਚ ਨਾਲ ਕੰਮ ਹੋਇਆ ਹੋਇਆ ਹੈਗਾ। ਤੇ ਨਾਲ ਇਹਦੇ ਪਲੇਨ ਬਾਟਮ ਰਹੂਗੀ ਜੀ ਤੇ ਇਹ ਰਹੂਗਾ ਜੀ ਇਹਦਾ ਦੁਪੱਟਾ। ਦੁਪੱਟਾ ਆਪਾਂ ਤੁਹਾਨੂੰ ਖੋਲ ਕੇ ਦਿਖਾਉਣੇ ਆ ਜੀ। ਆ ਦੇਖੋ ਜੀ ਦੁਪੱਟਾ, ਬਹੁਤ ਹੀ ਜ਼ਿਆਦਾ ਸੋਹਣੀ ਪ੍ਰਿੰਟਿੰਗ ਦੇ ਨਾਲ ਦੁਪੱਟਾ ਹੈਗਾ। ਦੁਪੱਟਾ ਰਹੂਗਾ ਜੀ ਇਹ ਮਸ਼ਲੀਨ ਦਾ, ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਤੇ ਪ੍ਰਿੰਟਿੰਗ ਵੀ ਬਹੁਤ ਜ਼ਿਆਦਾ ਸੋਹਣੀ ਹੋਈ ਹੋਈ ਹੈ। ਤੇ ਅਗਲਾ ਜਿਹੜਾ ਆਪਾਂ ਸੂਟ ਤੁਹਾਨੂੰ ਦਿਖਾਉਣੇ ਆ, ਉਹ ਵੀ ਇਹਦਾ ਹੀ ਕਲਰ ਹੈਗਾ। ਦੇਖੋ ਜੀ ਕਿੱਡਾ ਸੋਹਣਾ ਕਲਰ ਹੈ।
ਆ ਲਓ ਜੀ, ਕਰੋ ਚੈੱਕ। ਬਹੁਤ ਹੀ ਜ਼ਿਆਦਾ ਸੋਹਣਾ ਕਲਰ ਤੇ ਸਾਰੇ ਹੀ ਸ਼ਰਟ ਦੇ ਵਿੱਚ ਥ੍ਰੈਡ ਵਰਕ ਦਾ ਕੰਮ ਹੋਇਆ ਹੋਇਆ ਹੈਗਾ। ਇਹ ਫਰੰਟ ਪੱਲੇ ਤੇ ਹੀ ਹੋਊਗਾ ਜੀ ਇਹਦਾ ਵਰਕ ਹੈ ਜਿਹੜਾ, ਬੈਕ ਵਾਲਾ ਪਲੇਨ ਹੈ, ਪ੍ਰਿੰਟ ਰਹੂਗਾ ਪਰ ਥ੍ਰੈਡ ਵਰਕ ਦਾ ਕੰਮ ਨਹੀਂ ਰਹੂਗਾ। ਨਾਲ ਇਹਦੇ ਪਲੇਨ ਬਾਟਮ ਹੈਗੀ ਹੈ, ਦੇਖੋ ਤਾਂ ਕਲੀਅਰ ਆਉਂਦਾ। ਨਾਲ ਇਹਦੇ ਹੈਗਾ ਜੀ ਦੁਪੱਟਾ ਮਸ਼ਲੀਨ ਦਾ, ਇਹ ਦੁਪੱਟਾ ਰਹੂਗਾ ਤੇ ਇਹ ਰਹੂਗਾ ਜੀ ਸੂਟ। ਜਿਹੜੀਆਂ ਵੀ ਭੈਣਾਂ ਨੇ ਸੂਟ ਸਾਡੇ ਕੋਲੋਂ ਬਾਏ ਕਰਨੇ ਨੇ, ਉਹ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਮੇਰੇ WhatsApp number ਤੇ ਤੁਸੀਂ ਭੇਜ ਕੇ ਆਪਣੇ ਆਪਣੇ ਸੂਟ ਹੋਲਡ ਕਰਵਾ ਸਕਦੇ ਹੋ ਜੀ। ਤੇ ਜੇ ਤੁਸੀਂ ਸਾਡੇ ਨਾਲ ਕੋਈ ਵੀ ਕਾਲ ਤੇ ਗੱਲ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕਾਲ ਵੀ ਕਰ ਸਕਦੇ ਹੋ। ਤੇ ਸੂਟ ਤੁਹਾਨੂੰ ਕਿਵੇਂ ਲੱਗੇ ਕਮੈਂਟ ਦੇ ਵਿੱਚ ਜ਼ਰੂਰ ਦੱਸ ਕੇ ਜਾਇਆ ਕਰੋ ਜੀ, ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਤੇ ਫਿਰ ਮਿਲਦੇ ਹਾਂ ਜੀ ਆਪਾਂ ਤੁਹਾਡੇ ਨਾਲ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।